ਤੁਸੀਂ ਸਸਤੇ ਘਰ ਵਾਸਤੇ ਬਹੁਤ ਜ਼ਿਆਦਾ ਕਮੈਂਟ ਕਰਦੇ ਹੋ ਜੀ। ਆਪਾਂ ਅੱਜ ਜਮਾ ਸਸਤਾ ਘਰ ਲੈ ਕੇ ਪਹੁੰਚੇ ਹਾਂ। ਰੇਟ ਮਾਲਕ ਨੇ 7 ਲੱਖ ਰੁਪਇਆ ਕਿਹਾ ਜੀ। ਦੋ ਆਪਾਂ ਘਰ ਲੈ ਕੇ ਪਹੁੰਚੇ ਹਾਂ, ਇੱਕ ਤਾਂ 7 ਲੱਖ ਦਾ, ਇੱਕ ਉਹ ਤੋਂ ਇਲਾਵਾ ਹੋਰ ਘਰ ਲੈ ਕੇ ਪਹੁੰਚੇ ਹਾਂ ਜੀ। ਉਹਦੀ ਜਾਣਕਾਰੀ ਆਪਾਂ ਸਾਰੀ ਵੀਡੀਓ 'ਚ ਸਾਂਝੀ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 7380 ਪੂਰਾ 26173। ਜੇ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ WhatsApp number ਤੇ ਵੀਡੀਓ ਜਾਣਕਾਰੀ, ਫੋਟੋਆਂ ਸਾਰਾ ਕੁਝ ਭੇਜ ਦਿਓ। ਜਮਾ ਫਰੀ 'ਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਜਿਹੜਾ ਪਹਿਲਾ ਘਰ ਆਪਾਂ ਲੈ ਕੇ ਪਹੁੰਚੇ ਹਾਂ ਜੀ, 22 ਮਰਲੇ ਦਾ ਇਹ ਆਪਾਂ ਨੂੰ ਘਰ ਮਿਲੂਗਾ ਜੀ। 22 ਮਰਲੇ ਤੋਂ ਘੱਟ ਨਹੀਂ ਹੈਗੀ ਥਾਂ, ਜ਼ਿਆਦਾ ਮਿਲੂ। ਮਾਲਕ ਕਹਿੰਦੇ ਨੇ ਐਸਟੀਮੇਟ ਇੱਕ ਵਾਰੀ 22 ਮਰਲਿਆਂ ਦਾ ਰੱਖਦੇ ਹਾਂ ਜੀ। ਤੇ ਘਰ ਬਹੁਤ ਵੱਡੇ ਏਰੀਆ 'ਚ ਬਣਿਆ ਹੋਇਆ, ਪੂਰਾ ਵਧੀਆ ਜੀ। ਥੱਲੋਂ ਆਪਾਂ ਫਰਸ਼ ਦੀ ਗੱਲ ਕਰੀਏ ਤਾਂ ਸਾਰੇ ਘਰ ਦੇ ਅੰਦਰ ਇੱਟਾਂ ਲੱਗੀਆਂ ਹੋਈਆਂ, ਕਿਸੇ ਪਾਸੇ ਆਪਾਂ ਨੂੰ ਕੱਚੀ ਥਾਂ ਨਹੀਂ ਮਿਲਣੀ। ਸਿਰਫ 5 ਕੁ ਮਰਲਿਆਂ ਦੀ ਇਹਨਾਂ ਨੇ ਕੱਚੀ ਥਾਂ ਰੱਖੀ ਹੋਈ ਆ, ਉਹ ਵੀ ਇਹਨਾਂ ਨੇ ਸਬਜ਼ੀ ਲਾਉਣ ਵਾਸਤੇ ਜਾਂ ਕੋਈ ਫਲਦਾਰ ਬੂਝੇ ਲਾਉਣ ਵਾਸਤੇ ਰੱਖੀ ਹੋਈ ਹੈ। ਪਾਣੀ ਵਾਸਤੇ ਆਪਾਂ ਨੂੰ ਮੋਟਰ ਮਿਲ ਜੂਗੀ। ਤੇ ਵਧੀਆ ਆਪਾਂ ਘਰ ਲੈ ਕੇ ਪਹੁੰਚੇ ਹਾਂ ਜੀ। ਕੋਠੀ ਵਰਗਾ ਘਰ ਹੈ, ਬਹੁਤ ਜ਼ਿਆਦਾ ਡਬਲ ਏਰੀਆ 'ਚ ਬਣਿਆ ਹੋਇਆ, ਜਗ੍ਹਾ ਵਾਫਰ ਹੈ ਤੇ ਘਰ ਨੂੰ ਜਿਹੜਾ ਰਸਤਾ ਲੱਗਦਾ ਉਹ ਵੀ ਪੂਰਾ ਡਬਲ ਮਿਲੂਗਾ ਜੀ। ਕੋਈ ਵੀ ਗੱਡੀ ਹੈ, ਕੋਈ ਵੀ ਸੰਦ ਸੰਧੇੜਾ ਹੈ, ਚਾਹੇ ਟਰੱਕ ਹੈ, ਚਾਹੇ ਕੋਈ ਟਰੈਕਟਰ ਹੈ, ਹਰੇਕ ਚੀਜ਼ ਅੰਦਰ ਲੱਗਦੀ ਹੈ ਜੀ ਘਰ ਦੇ। ਬਾਕੀ ਤੁਸੀਂ ਵੀਡੀਓ ਦੇਖ ਰਹੇ ਹੋ ਜੀ, ਮਾਲਕ ਨੇ ਵੀਡੀਓ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਹੈ, ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਊਗੀ ਜੀ ਤੇ ਘਰ ਵੀ ਤੁਹਾਨੂੰ ਪਸੰਦ ਆਊਗਾ, ਇਸ ਘਰ ਦਾ ਰੇਟ ਵੀ ਤੁਹਾਨੂੰ ਪਸੰਦ ਆਊਗਾ। ਬਾਕੀ ਤੁਹਾਨੂੰ ਸਟਾਰਟਿੰਗ ਦੇ ਵਿੱਚ ਮੈਂ ਦੱਸ ਹੀ ਦਿੱਤਾ ਸੀਗਾ, ਆਪਾਂ ਦੋ ਚੀਜ਼ਾਂ ਲੈ ਕੇ ਪਹੁੰਚੇ ਹਾਂ। ਇੱਕ ਤਾਂ ਇਹ ਘਰ ਤੁਸੀਂ ਦੇਖ ਰਹੇ ਹੋ ਸੀ, ਇਹ ਤੋਂ ਇਲਾਵਾ ਇੱਕ ਜਮਾ ਸਸਤਾ ਅੱਗੇ ਘਰ ਤੁਹਾਨੂੰ ਦੇਖਣ ਨੂੰ ਮਿਲੂਗਾ। ਇਹ ਘਰ ਵੀ ਸਸਤਾ ਜੀ, ਕੋਈ ਜ਼ਿਆਦਾ ਰੇਟ ਨਹੀਂ ਹੈਗਾ ਤੇ ਉਹਦਾ ਰੇਟ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤਾ। ਤੇ ਸਾਰੀ ਵੀਡੀਓ ਦੀ ਆਪਾਂ ਗੱਲਬਾਤ ਕਰ ਰਹੇ ਹਾਂ ਜੀ। ਪਹਿਲਾਂ ਘਰ ਇੱਕ ਵਾਰੀ ਦੇਖੋ। ਇੱਕ ਤਾਂ ਸਾਹਮਣੇ ਆਪਾਂ ਨੂੰ ਫਰੰਟ ਦੇ ਵਿੱਚ ਪਹਿਲਾਂ ਵਰਾਂਡਾ ਦੇਖਣ ਨੂੰ ਮਿਲ ਜੂਗਾ। ਰੰਗ ਰੋਗਨ ਦਾ ਸਾਰਾ ਕੰਮ ਮਾਲਕ ਨੇ ਵਧੀਆ ਕਰਵਾਇਆ ਹੋਇਆ। ਬਰਾਂਡੇ ਦੇ ਅੰਦਰ ਹੀ ਆਪਾਂ ਨੂੰ ਬੈੱਡਰੂਮ ਵਧੀਆ ਖੁੱਲੇ ਡੁੱਲੇ ਦੇਖਣ ਨੂੰ ਮਿਲ ਜਾਣਗੇ। ਉੱਪਰੋਂ ਛੱਤ ਚੈੱਕ ਕਰੋ ਜੀ, ਰੰਗ ਰੋਗਨ ਦਾ ਕੰਮ ਦੇਖੋ। ਤੇ ਬਰਾਂਡੇ ਦੇ ਵਿੱਚ ਇੱਕ ਪਾਸੇ ਆਪਾਂ ਨੂੰ ਮਿਲੂ ਰਸੋਈ। ਰਸੋਈ ਦਾ ਕੰਮ ਵੀ ਵਧੀਆ ਠੀਕ ਹੋਇਆਗਾ। ਬਾਕੀ ਜਿੰਨਾ ਕੁ ਕੰਮ ਹੋਣਾ ਹੁੰਦਾ ਓਨਾ ਕੁ ਤਾਂ ਇਹਨਾਂ ਨੇ ਕਰਵਾਈ ਰੱਖਿਆ। ਬਾਕੀ ਤੁਸੀਂ ਦੇਖੋ ਜੀ, ਘਰ ਬਹੁਤ ਵੱਡੇ ਏਰੀਆ 'ਚ ਬਣਿਆ ਹੋਇਆ, ਰੇਟ ਬਹੁਤ ਵਧੀਆ ਸੀ। ਘਰ ਨੂੰ ਦੇਖਦੇ ਹੋਏ, ਘਰ ਦੀ ਥਾਂ ਦੇਖਦੇ ਹੋਏ ਤੁਹਾਨੂੰ ਰੇਟ ਕੁਝ ਵੀ ਨਹੀਂ ਲੱਗਣਾ ਜੀ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦਾ ਮੋਬਾਈਲ ਨੰਬਰ, ਕਿੱਥੇ ਘਰ ਹੈ ਜੀ, ਤੁਹਾਨੂੰ ਸਾਰਾ ਕੁਝ ਵੀਡੀਓ 'ਚ ਦੇਖਣ ਨੂੰ ਮਿਲ ਜੂਗਾ। ਪਹਿਲਾਂ ਕਮੈਂਟ ਕਰਕੇ ਦੱਸੋ ਜੀ ਮੈਨੂੰ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਜੀ, ਆਪਣੀ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਜੀ। ਥੱਲੇ ਇੱਕ ਲਾਈਕ ਦਾ ਬਟਨ ਹੈ, ਜ਼ਰੂਰ ਦੱਬ ਦਿਓ ਜੀ। ਤੇ ਜਿਹੜੀ ਆਪਣੀ ਕੱਚੀ ਰਸੋਈ ਹੁੰਦੀ ਹੈ ਆਪਣੇ ਆਮ ਖਾਸ ਪਿੰਡਾਂ ਦੇ ਵਿੱਚ, ਉਹ ਵੀ ਆਪਾਂ ਨੂੰ ਬਾਹਰਲੀ ਸਾਈਡ ਮਿਲ ਜੂਗੀ। ਘਰ ਇੰਨਾ ਵੱਡਾ ਸੀ, 22 ਮਰਲੇ ਕੋਈ ਥੋੜੀ ਥਾਂ ਨਹੀਂ ਹੁੰਦੀ, ਪਰ ਇਹਨਾਂ ਨੇ ਜਿਹੜਾ ਫਰਸ਼ ਆ ਥੱਲੇ ਉਹ ਸਾਰੇ ਕਿਤੇ ਲਾਇਆ ਹੋਇਆ ਹੈ। ਕਿਸੇ ਪਾਸੇ ਵੀ ਇਹਨਾਂ ਨੇ ਕੱਚੀ ਥਾਂ ਨਹੀਂ ਰੱਖੀ। ਉਹ ਤੁਹਾਨੂੰ ਦੱਸ ਹੀ ਦਿੱਤਾ ਵੀ ਸਾਹਮਣੇ ਕਿਉਂ ਰੱਖੀ ਹੋਈ ਹੈ। ਕੋਈ ਆਪਦਾ ਪਾਰਕ ਬਣਾਉਣਾ, ਪਾਰਕ ਵੀ ਬਣਾ ਸਕਦੇ ਹਾਂ ਜੀ। ਕੋਈ ਸਬਜ਼ੀ ਲਾਉਣੀ ਹੈ, ਕੋਈ ਫਲਦਾਰ ਬੂਝੇ ਲਾਉਣੇ ਆ, ਉਹ ਆਪਾਂ ਲਾ ਸਕਦੇ ਹਾਂ ਜੀ। ਬਾਕੀ ਪਸ਼ੂਆਂ ਵਾਸਤੇ ਇੱਕ ਪਾਸੇ ਬਣਿਆ ਹੋਇਆ ਸੀ ਤੇ ਘਰ ਇੱਕ ਪਾਸੇ ਹੈ। ਬਾਕੀ ਤੁਹਾਨੂੰ ਉੱਪਰ ਵੀ ਲੈ ਕੇ ਚੱਲਦੇ ਹਾਂ ਜੀ, ਉੱਪਰੋਂ ਵੀ ਤੁਸੀਂ ਛੱਤ ਵੀ ਚੈੱਕ ਕਰ ਲਿਓ ਤੇ ਆਸੇ-ਪਾਸੇ ਦਾ ਏਰੀਆ ਵੀ ਤੁਸੀਂ ਦੇਖ ਲਿਓ ਜੀ। ਤੇ ਬਾਹਰ ਜਿਹੜੀ ਗਲੀ ਲੱਗਦੀ ਹੈ, ਜਿਹੜਾ ਰਸਤਾ ਲੱਗਦਾ ਘਰ ਨੂੰ, ਉਹ ਵੀ ਤੁਸੀਂ ਚੈੱਕ ਕਰ ਲਓ ਜੀ। ਤੇ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਜੀ ਇਸ ਘਰ ਨੂੰ, ਤਾਂ ਮਾਲਕ ਨੇ ਏਰੀਆ ਜਿਹੜਾ ਦੱਸਿਆ ਸੀ, ਇਹਨਾਂ ਨੇ ਕਿਹਾ ਭਲਵਾਨ ਕੇ ਦਰਾਜ਼ ਕੇ ਇਹਨਾਂ ਦਾ ਪਿੰਡ ਹੈਗਾ, ਭਲਵਾਨ ਕੇ ਦਰਾਜ਼ ਕੇ ਖਾਸ ਇਹਨਾਂ ਦਾ ਪਿੰਡ ਹੈਗਾ। ਜਿਹਨੂੰ ਵੀ ਇਹ ਘਰ ਪਸੰਦ ਆਇਆ ਸੀ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ। ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿਹਨੂੰ ਵੀ ਘਰ ਪਸੰਦ ਆਇਆ ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਜਾ ਕੇ ਜਦੋਂ ਦੇਖੋਗੇ ਤੁਹਾਨੂੰ ਰੇਟ ਪਸੰਦ ਆਉਂਦਾ ਤੇ ਪੂਰੀ ਗੱਲ ਬਾਕੀ ਤੁਸੀਂ ਮਾਲਕ ਨਾਲ ਫੋਨ ਤੇ ਕਰ ਲਿਓ, ਨੰਬਰ ਵੀ ਤੁਹਾਨੂੰ ਸਕਰੀਨ ਤੇ ਮਿਲ ਜੂਗਾ। ਜੇ ਆਪਾਂ ਮਾਲਕ ਦੇ ਮੋਬਾਈਲ ਨੰਬਰ ਦੀ ਗੱਲ ਕਰੀਏ, ਉਹ ਵੀ ਤੁਹਾਨੂੰ ਮੈਂ ਦੱਸਦਾ ਸੀ। ਏਰੀਆ ਤੁਹਾਨੂੰ ਪਤਾ ਲੱਗ ਹੀ ਗਿਆ, ਜ਼ਿਲ੍ਹਾ ਤਰਨ ਤਾਰਨ ਇਹਨਾਂ ਨੂੰ ਲੱਗਦਾ ਹੈਗਾ, ਭਿੱਖੀਵਿੰਡ ਇਹਨਾਂ ਨੂੰ ਨੇੜੇ ਲੱਗਦਾ, ਸ਼ਹਿਰ ਹੈ ਜੀ ਨੇੜੇ। ਤੇ 20 ਲੱਖ ਰੁਪਈਆ ਡਿਮਾਂਡ ਇਹਨਾਂ ਨੇ ਆਖਿਆ ਤੇ ਡਿਮਾਂਡ ਹੈ ਜੀ ਇੱਕ, ਕੋਈ ਫਿਕਸ ਰੇਟ ਨਹੀਂ ਹੈਗਾ। ਬਾਕੀ ਮਾਲਕ ਕਹਿੰਦੇ ਨੇ ਵੀ ਰੇਟ ਕੀਤਾ ਜਾਊਗਾ, ਕੋਈ ਫਿਕਸ ਨਹੀਂ ਹੈਗਾ, ਘਾਟਾ ਵਾਧਾ ਕਰਕੇ ਮਾਲਕ ਕਹਿੰਦੇ ਨੇ ਵੀ ਅਸੀਂ ਸੇਲ ਕਰ ਦਾਂਗੇ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ, ਘਰ ਪੂਰਾ ਵਧੀਆ ਗਾ। ਤੁਹਾਨੂੰ ਸਾਰਾ ਕੁਝ ਬਾਕੀ ਮੈਂ ਵੀਡੀਓ 'ਚ ਦਿਖਾਈ ਰਿਹਾ ਸੀ। ਮਾਲਕ ਦਾ ਮੋਬਾਈਲ ਨੰਬਰ ਰਹਿ ਗਿਆ, ਉਹ ਵੀ ਤੁਸੀਂ ਨਾਲ ਦੀ ਨਾਲ ਨੋਟ ਕਰ ਲਓ, 9501280018, 9501280018। ਕੋਈ ਵੀ ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ, ਕੁਝ ਵੀ ਤੁਸੀਂ ਘਰ ਬਾਰੇ ਗੱਲ ਕਰਨੀ ਹੈ, ਕੁਝ ਪੁੱਛਣਾ ਹੈ, ਤਾਂ ਸਿੱਧੀ ਮਾਲਕ ਨਾਲ ਤੁਸੀਂ ਗੱਲ ਕਰੋ ਜੀ। ਮਾਲਕ ਨਾਲ ਜਦੋਂ ਪੂਰੀ ਤਰ੍ਹਾਂ ਤੁਹਾਡੀ ਗੱਲਬਾਤ ਹੋ ਗਈ, ਉਹ ਤੋਂ ਬਾਅਦ ਤੁਸੀਂ ਜਾ ਕੇ ਘਰ ਨੂੰ ਦੇਖ ਸਕਦੇ ਹੋ, ਦੇਖ ਕੇ ਗੱਲਬਾਤ ਕਰਕੇ ਤੇ ਖਰੀਦ ਸਕਦੇ ਹੋ ਜੀ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਦਿੱਤਾ ਸੀ। ਤੇ ਇਹਦੇ ਵਿੱਚ ਕੀ ਕੁਝ ਬਣਿਆ ਹੋਇਆ ਉਹ ਤੁਸੀਂ ਦੇਖ ਲਿਆ। ਦੋ ਤਾਂ ਮੇਨ ਕਮਰੇ ਹੋ ਗਏ ਸੀ, ਇੱਕ ਰਸੋਈ, ਇੱਕ ਵੱਡਾ ਹਾਲ ਮਿਲ ਜੂਗਾ, ਉਹਨੂੰ ਵੀ ਐਜ਼ ਆਪਾਂ ਬੈੱਡਰੂਮ ਦੀ ਤਰ੍ਹਾਂ ਵਰਤ ਸਕਦੇ ਹਾਂ। ਬਾਕੀ ਪਾਣੀ ਵਾਸਤੇ ਮੋਟਰ ਲੱਗੀ ਹੋਈ ਹੈ ਜੀ। ਤੇ 22 ਫੁੱਟ ਇਹਨਾਂ ਨੇ ਰਸਤਾ ਦੱਸਿਆ, 22 ਮਰਲੇ ਥਾਂ ਆਪਾਂ ਨੂੰ ਮਿਲ ਜੂਗੀ। ਨੰਬਰ ਤੁਹਾਨੂੰ ਪਤਾ ਲੱਗ ਹੀ ਗਿਆ ਮਾਲਕ ਦਾ, ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਸੀ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ ਇਸ ਘਰ ਦੀ, ਤੁਹਾਨੂੰ ਘਰ ਕਿਵੇਂ ਦਾ ਲੱਗਿਆ, ਘਰ ਦਾ ਰੇਟ ਕਿਵੇਂ ਦਾ ਲੱਗਿਆ ਸੀ, ਜਰੂਰ ਮੈਨੂੰ ਕਮੈਂਟ ਕਰਕੇ ਦੱਸ ਦਿਓ ਜੀ। ਬਾਕੀ ਜਿਹੜੀ 22 ਮਰਲੇ ਥਾਂ ਹੁੰਦੀ ਹੈ, ਕੋਈ ਥੋੜੀ ਤਾਂ ਹੁੰਦੀ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ। ਤੇ ਵੀਡੀਓ ਚੱਲ ਰਹੀ ਹੈ ਜੀ, ਤੇ ਲਾਈਕ ਜਰੂਰ ਕਰ ਦਿਓ ਆਪਣੀ ਵੀਡੀਓ ਨੂੰ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿਹੜਾ 7 ਲੱਖ ਦਾ ਆਪਾਂ ਘਰ ਲੈ ਕੇ ਪਹੁੰਚੇ ਹਾਂ, ਉਹਦੀ ਵੀ ਆਪਾਂ ਸਾਰੀ ਗੱਲ ਕਰਦੇ ਹਾਂ ਜੀ। ਪਹਿਲਾਂ ਤੁਸੀਂ ਲਾਈਕ ਕਰੋ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਜਿੰਨੇ ਦੇਖ ਰਹੇ ਹੋ ਜੀ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡੇ ਕਰਕੇ ਅਸੀਂ ਤੁਹਾਡੀ ਫਰਮਾਇਸ਼ ਤੇ ਆਪਾਂ ਡੇਲੀ ਲੈ ਕੇ ਪਹੁੰਚਦੇ ਰਹਿੰਦੇ ਹਾਂ ਜੀ। ਤੁਸੀਂ ਕਮੈਂਟ ਕਰਦੇ ਹੋ ਤਾਂ ਹੀ ਆਪਾਂ ਨਵੀਂ ਵੀਡੀਓ ਡੇਲੀ ਲੈ ਕੇ ਪਹੁੰਚਦੇ ਹਾਂ ਤੁਹਾਡੇ ਏਰੀਆ ਚੋਂ, ਜਿੱਥੋਂ ਜਿੱਥੋਂ ਤੁਸੀਂ ਕਮੈਂਟ ਕਰਦੇ ਹੋ ਜੀ। ਤੇ ਸਸਤੇ ਘਰ ਵੀ ਆਪਾਂ ਤੁਹਾਡੀ ਫਰਮਾਇਸ਼ ਤੇ ਲੈ ਕੇ ਪਹੁੰਚਦੇ ਹਾਂ ਜੀ। ਕੋਈ ਆਪਾਂ ਨੂੰ ਐਵੇਂ ਨਹੀਂ ਹੁੰਦਾ ਵੀ ਆਪਾਂ ਨਵੇਂ ਘਰ ਹੀ ਪਾਉਣੇ ਆ, ਵਧੀਆ ਵਧੀਆ ਘਰ ਹੀ ਪਾਉਣੇ ਆ। ਸਾਰਿਆਂ ਦੀ ਗੁੰਜਾਇਸ਼ ਜ਼ਿਆਦਾ ਨਹੀਂ ਹੁੰਦੀ ਸੀ, ਕੋਈ ਘੱਟ ਰੇਟ 'ਚ ਖਰੀਦਣ ਵਾਲਾ ਹੁੰਦਾ ਸੀ, ਕੋਈ ਵੱਧ ਰੇਟ 'ਚ। ਆਪਾਂ ਜ਼ਿਆਦਾਤਰ ਖੁਸ਼ ਹੁੰਦੇ ਆ ਘੱਟ ਰੇਟ 'ਚ ਹੀ ਪਾ ਕੇ, ਕਿਉਂਕਿ ਜ਼ਿਆਦਾ ਗੁੰਜਾਇਸ਼ ਹਰ ਬੰਦੇ ਦੀ ਨਹੀਂ ਹੁੰਦੀ ਜੀ, ਤੇ ਤੁਹਾਡੇ ਖਾਤਰ ਤੁਹਾਡੀ ਫਰਮਾਇਸ਼ ਤੇ ਆਪਾਂ ਲੈ ਕੇ ਪਹੁੰਚਦੇ ਰਹਿੰਦੇ ਹਾਂ ਜੀ। ਮੈਨੂੰ ਜ਼ਿਆਦਾ ਖੁਸ਼ੀ ਹੁੰਦੀ ਆ ਜਦੋਂ ਤੁਹਾਨੂੰ ਤੁਹਾਡੇ ਏਰੀਆ 'ਚੋਂ ਵਧੀਆ ਰੇਟ 'ਚ ਘਰ ਤੁਹਾਨੂੰ ਮਿਲ ਜਾਂਦਾ ਜੀ, ਤੇ ਬਹੁਤ ਪਿਆਰ ਦਿੰਦੇ ਹੋ ਤੁਸੀਂ ਹਰ ਵੀਡੀਓ ਨੂੰ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਬਾਕੀ ਜਿਹੜਾ 7 ਲੱਖ ਦਾ ਆਪਾਂ ਘਰ ਲੈ ਕੇ ਪਹੁੰਚੇ ਆ, ਉਹਦੀ ਵੀਡੀਓ ਤੁਹਾਡੇ ਸਾਹਮਣੇ ਅਸੀਂ ਸਕਰੀਨ ਤੇ ਚੱਲ ਰਹੀ ਆ। ਜੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਜੀ ਤਾਂ ਬਟਾਲਾ ਮਾਲਕ ਦਾ ਏਰੀਆ ਗਾ, ਬਟਾਲਾ ਇਹਨਾਂ ਨੂੰ ਤਹਿਸੀਲ ਲੱਗਦੀ ਹੈ ਜੀ, ਨੇੜੇ ਪਿੰਡ ਹੈ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ। ਡਿਸਟ੍ਰਿਕਟ ਗੁਰਦਾਸਪੁਰ ਹੈ ਜੀ। ਤੇ 2 ਮਰਲੇ ਮਾਲਕ ਨੇ ਥਾਂ ਦੱਸੀ ਹੈ ਜੀ, ਅੰਮ੍ਰਿਤਸਰ ਰੋਡ ਤੇ ਤੁਹਾਨੂੰ ਘਰ ਮਿਲੂਗਾ ਜੀ। ਜਾ ਕੇ ਦੇਖਣਾ ਚਾਹੁੰਦੇ ਹੋ ਜਾ ਕੇ ਦੇਖ ਵੀ ਸਕਦੇ ਹੋ। 7 ਲੱਖ ਰੁਪਏ ਸਿਰਫ ਡਿਮਾਂਡ ਕੀਤੀ ਆ। ਨੰਬਰ 84377 ਤੇ 50442। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਤੁਸੀਂ ਮਾਲਕ ਨਾਲ ਕਰ ਸਕਦੇ ਹੋ ਜੀ। ਤੇ ਕਮੈਂਟ ਜ਼ਰੂਰ ਕਰ ਦਿਓ ਜੀ, ਵਧੀਆ ਵਧੀਆ ਕਮੈਂਟ ਕਰਿਆ ਕਰੋ, ਹੌਸਲਾ ਜਿਹਾ ਬਣਿਆ ਰਹਿੰਦਾ ਜੀ। ਸਪੋਰਟ ਕਰਿਆ ਕਰੋ ਫੁੱਲ ਬਟਾ ਫੁੱਲ। ਤੇ ਤੁਸੀਂ ਫਰਮਾਇਸ਼ ਕਰੋ ਜੀ, ਤੁਹਾਨੂੰ ਕਿਹੜੇ ਏਰੀਆ 'ਚ ਕਿੰਨੇ ਕੁ ਰੇਟ ਤੱਕ ਕੋਠੀ ਘਰ ਮਕਾਨ ਕਿੱਥੋਂ ਚਾਹੀਦਾ ਤੁਹਾਨੂੰ ਲੈ ਕੇ ਆਪਾਂ ਪਹੁੰਚ ਜਾਂਗੇ। ਬਾਕੀ ਤੁਸੀਂ ਵੀ ਐਡ ਕਰਵਾਉਣੀ ਆ ਜੀ ਤਾਂ ਆਪਣੇ ਕੋਲੇ ਆਪਣੇ WhatsApp number ਤੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ। ਨੰਬਰ ਆਪਣਾ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ 73800 ਪੂਰਾ 26173, ਫਰੀ 'ਚ ਆਪਾਂ ਐਡ ਲਾ ਦਾਂਗੇ। ਤੇ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਜ਼ਰੂਰ ਕਰ ਦਿਓ, Subscribe ਕਰਨਾ ਨਾ ਭੁੱਲਿਓ, ਜ਼ਰੂਰ ਕਰ ਦਿਓ ਅਗਲੀ ਵੀਡੀਓ ਹਰ ਰੋਜ਼ ਦੇਖਣ ਵਾਸਤੇ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।